ਹੈਲੋ ਜੀ, ਸਤਿ ਸ਼੍ਰੀ ਅਕਾਲ। Mac boutique and homemade video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਮੇਰੀ ਮੰਮਾ ਜੀ ਨੇ ਬਣਾਈ ਸੀ ਜੀ ਵੀਡੀਓ। ਮੈਂ ਰੋਜ਼ ਸਕੂਲ ਹੁੰਦੀ ਹੈਗੀ ਤੇ ਆਪਾਂ ਵੀਡੀਓ ਨਹੀਂ ਬਣਾ ਸਕਦੇ ਹੈਗੇ, ਲੇ ਲੇਟ ਹੋ ਜਾਂਦੇ ਹੈਗੇ ਤੇ ਉਦੋਂ ਤੱਕ ਮੰਮਾ ਸ਼ੋਪ ਤੋਂ ਘਰ ਆ ਜਾਂਦੇ ਨੇਗੇ। ਤੇ ਅੱਜ ਮੰਮਾ ਆਪਣੀ ਵੀਡੀਓ ਬਣਾ ਕੇ ਲੈ ਕੇ ਆਏ ਸੀਗੇ ਸ਼ੋਪ ਤੋਂ। ਅਪਲੋਡਿੰਗ ਮੈਂ ਹੀ ਕਰਦੀ ਹੈਗੀ। ਚਲੋ ਹੁਣ ਆਪਾਂ ਤੁਹਾਨੂੰ ਮੰਮਾ ਦੇ ਵੀਡੀਓ ਦਿਖਾਉਂਦੇ ਕਿ ਕਿੱਦਾਂ ਦੀ ਬਣੀ ਹੈ ਜੀ। ਜੇ ਸੋਹਣੀ ਲੱਗੀ, ਜੇ ਬਹੁਤ ਜ਼ਿਆਦਾ ਸੋਹਣੀ ਲੱਗੀ ਤਾਂ ਕਮੈਂਟ ਵੀ ਕਰਿਓ, ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਚਲੋ ਜੀ।
ਤੁਹਾਨੂੰ ਦਿਖਾਵਾਂਗੇ ਜੀ ਪ੍ਰਿੰਟ ਸੂਟ, ਜਾਣੀ ਕਿ ਵਿਦਆਊਟ ਸ਼ਾਲ ਤੋਂ, ਬਿਨਾਂ ਸ਼ਾਲਾਂ ਤੋਂ ਨੇ ਇਹ। ਤੇ ਮਿਲਨ ਵੂਲ ਸਟੱਫ ਹੈ, ਸਟੈਂਪ ਵਾਲਾ ਕੱਪੜਾ ਹੋਊਗਾ ਜੀ ਸਾਰਾ। ਤੇ ਦੇਖੋ ਪ੍ਰਿੰਟ, ਇਹ ਹੈਗਾ ਜੀ ਆਪਣਾ ਫਸਟ ਤੇ ਆਹ ਵਾਲਾ ਮਿਲਨ ਵੂਲ, ਜਾਣੀ ਕਿ ਇਹ ਸਟੱਫ ਥੋੜਾ ਹੈਵੀ ਵੀ ਹੁੰਦਾ, ਪਰ ਇਹ ਤੇ ਬੁਰ ਵਗੈਰਾ ਬਿਲਕੁਲ ਨਹੀਂ ਆਉਂਦਾ ਹੈਗਾ। ਜ਼ਿਆਦਾ ਗਰਮ ਵੀ ਨਹੀਂ ਹੁੰਦੇ, ਵੀ ਬਾਹਲੀਆਂ ਭੈਣਾਂ ਤੋਂ ਗਰਮ ਕੱਪੜੇ ਜ਼ਿਆਦਾ ਪੈਂਦੀਆਂ ਨਹੀਂ, ਠੰਡ ਲੱਗਦੀ, ਪਰ ਗਰਮ ਕੱਪੜਾ ਪਾਉਣ ਤੋਂ ਅਗਲੀ ਬਹੁਤ ਉਹ ਮੰਨਦੀ ਹੈ, ਪਰ ਇਹ ਗਰਮ ਕੱਪੜਾ ਜ਼ਿਆਦਾ ਨਹੀਂ ਹੈਗਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਆਂਗੇ। ਇਹਦੇ ਵਿੱਚ ਡਾਰਕ ਡਾਰਕ ਜਿਹੇ ਕਲਰ ਨੇ, ਜਿਵੇਂ ਸਰਦੀ ਦੇ ਵਿੱਚ ਥੋੜ੍ਹੇ ਜਿਹੇ ਡਾਰਕ ਕਲਰ ਹੀ ਸੋਹਣੇ ਲੱਗਦੇ ਨੇ ਹਨਾ। ਤੇ ਇੱਕ ਵਾਲਾ ਕਲਰ ਆ ਗਿਆ, ਜਿਹੜਾ ਇਹ ਵਾਲਾ ਕਲਰ ਹੈ ਇਹ ਤਾਂ ਹੈਗਾ ਜੀ ਮਹਿੰਦੀ ਕਲਰ, ਵੈਸੇ ਇਹਦੇ ਵਿੱਚ ਬਲੈਕ ਦਿਖ ਰਿਹਾ ਥੋੜ੍ਹਾ ਜਿਹਾ, ਮਹਿੰਦੀ ਜੀ ਬਲੈਕ ਜਿਹਾ ਐਵੇਂ। ਆਹ ਹੈਗਾ navy blue, navy blue colour ਹੈ। ਡਿਜ਼ਾਈਨਿੰਗ ਇਹਦੀ ਸੇਮ ਹੈ, ਪ੍ਰਿੰਟ ਹੈ ਜਿਹੜਾ ਪੱਤੀਆਂ ਦਾ ਪ੍ਰਿੰਟ ਹੈ ਇਹਦਾ। ਤੇ ਆਹ ਵਾਲਾ ਆ ਗਿਆ ਜੀ ਬੋਟਲ ਗ੍ਰੀਨ ਕਲਰ, ਇਹ ਗ੍ਰੀਨ ਕਲਰ ਹੈ। ਸਟੱਫ ਬਹੁਤ ਵਧੀਆ ਇਹ, ਜਮਾ ਸੌਫਟ ਹੈਗਾ ਕੱਪੜਾ। ਤੇ ਇੱਕ ਇਹ ਵਾਲਾ ਆ ਗਿਆ ਇਹ 'ਚ ਕਾਫੀ ਕਲਰ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਤੇ ਹੁਣ ਆਪਾਂ ਅੱਗੇ ਦਿਖਾਉਣੇ ਜੀ ਬਰੀਕ ਪ੍ਰਿੰਟ। ਇਹ ਹੈਗਾ ਜੀ ਏਕੇ ਟੈਕਸ, ਏਕੇ ਟੈਕਸ ਚ ਅਲਪਾਈਨ ਸਟੈਪ ਦੇਖੋ ਜੀ, ਏਕੇ ਟੈਕਸ ਪ੍ਰਿੰਟ। ਇਹ ਬਰੀਕ ਪ੍ਰਿੰਟ ਮੋਰ ਪੰਖੀ ਕਲਰ, ਕਲਰ ਬਹੁਤ ਸੋਹਣਾ, ਪ੍ਰਿੰਟ ਇਹਦਾ ਬਰੀਕ ਹੈ, ਜਿਨ੍ਹਾਂ ਨੂੰ ਬਰੀਕ ਪ੍ਰਿੰਟ ਪਸੰਦ ਹੈਗਾ। ਜਿਵੇਂ ਇਹ ਹੈਗਾ ਜੀ ਮਹਿਰੂਨ ਕਲਰ, ਪਿਓਰ ਏਕੇ ਟੈਕਸ 'ਚ। ਇਹ ਕੱਪੜੇ ਦੀ ਬੁਰ ਦੀ ਗਰੰਟੀ ਹੈ, ਬੁਰੇ ਤੇ ਬਿਲਕੁਲ ਵੀ ਨਹੀਂ ਆਉਂਦਾ। ਤੇ ਨੀਚੋਂ ਦੇਖੋ ਐਦਾਂ ਇਹ ਸਰਦੀ ਵਾਲੀ ਸਟੱਫ ਹੈ।
ਇਹ ਆ ਗਿਆ ਜੀ ਮਹਿੰਦੀ ਸ਼ੇਡ, ਮਹਿੰਦੀ ਕਲਰ। ਪ੍ਰਿੰਟ ਨੇ ਜਿਹੜੇ ਸੇਮ ਨੇ, ਕਲਰ ਇਹਦੇ ਵਿੱਚ ਤਿੰਨ ਨੇ, ਨੀਚੇ ਵਾਲੇ ਡਿਜ਼ਾਈਨ ਦੇ ਵਿੱਚ ਕਲਰ ਚਾਰ ਮਿਲ ਜਾਣਗੇ ਤੁਹਾਨੂੰ। ਇਹ ਵੀ ਹੁਣ ਆਪਾਂ ਦਿਖਾਉਣੇ ਤੁਹਾਨੂੰ ਅਗਲਾ ਪ੍ਰਿੰਟ। ਇਹ ਹੈਗਾ ਜੀ navy blue, navy blue colour, camel wool print. ਦੇਖੋ, ਨੇੜੇ ਤੋਂ ਪ੍ਰਿੰਟ ਦਿਖਾ ਦੇ ਦੀਦੀ, ਨੇੜੇ ਤੋਂ ਪ੍ਰਿੰਟ ਜ਼ਿਆਦਾ ਵਧੀਆ ਦਿਖਦਾ। ਇਹ ਹੈਗਾ ਮਹਿੰਦੀ ਕਲਰ। ਜਿਹੜੇ ਐਤਕੀ ਪ੍ਰਿੰਟ ਆਏ ਨੇਗੇ, ਕਲਰ ਆਏ ਨੇਗੇ ਡਾਰਕ ਕਲਰਾਂ ਦੇ ਵਿੱਚ, ਮਹਿੰਦੀ colour, navy blue, coffee, maroon, ਇਹ ਵਾਲੇ ਕਲਰ ਜ਼ਿਆਦਾ ਆਏ ਨੇ। ਇਹ ਆ ਗਿਆ ਜੀ ਕਾਫੀ ਕਲਰ। ਇੱਕ ਆਹ ਵਾਲਾ ਦੇਖੋ ਆ ਗਿਆ ਜੀ, ਇਹ ਆ ਗਿਆ, ਇਹ ਵੀ ਕੱਪੜਾ ਅਲਪਾਈਨ ਹੈਗਾ, ਇਹ ਤੇ ਵੀ ਬੁਰ ਨਹੀਂ ਆਉਂਦਾ, ਯਾਨੀ ਕਿ ਇਹ ਜ਼ਿਆਦਾ ਗਰਮ ਨਹੀਂ ਹੁੰਦੇ ਕੱਪੜੇ, ਪਰ ਹੈਗੇ ਸਰਦੀ ਵਾਲੇ ਨੇ ਤੇ ਇਹਨਾਂ ਤੇ ਬੁਰ ਦੀ ਗਰੰਟੀ ਹੁੰਦੀ ਹੈ ਵੀ ਬੁਰ ਵਗੈਰਾ ਬਿਲਕੁਲ ਵੀ ਨਹੀਂ ਆਉਂਦਾ ਇਹ ਤੇ। ਇਹ ਇਹਦੀ ਮੈਚਿੰਗ ਹੈ, ਪਲੇਨ ਪਸ਼ਮੀਨੇ ਦੀ ਬਾਟਮ ਹੈ ਇਹਦੇ ਨਾਲ, ਇਹ ਵੀ ਹੀ ਅਲਪਾਈਨ ਹੈ, ਇਹ ਤੇ ਵੀ ਬੁਰ ਨਹੀਂ ਆਉਂਦਾ। ਇੱਕ ਦੇਖੋ ਜੀ ਬਲੈਕ ਕਲਰ, ਇਹਦੀ ਇਹ ਵਾਲੀ ਮੈਚਿੰਗ ਹੈ, ਲਾਈਨ ਵਾਲੀ ਸਲਵਾਰ ਹੈ ਇਹਦੇ ਨਾਲ ਤੇ ਪ੍ਰਿੰਟਡ ਸ਼ਰਟ ਹੈ ਇਹਦੇ ਨਾਲ। ਇਹ ਵਾਲੇ ਸੂਟਾਂ ਦਾ ਪ੍ਰਾਈਜ਼ ਹੈਗਾ ਜੀ, ਏਕੇ ਟੈਕਸ ਤੇ ਮਿਲਨ ਬੋਲ ਦਾ ਇੱਕੋ ਹੀ ਪ੍ਰਾਈਜ਼ ਹੈ ਦੋਨੇ ਸੂਟਾਂ ਦਾ, ਤੇ ਇਹਦਾ ਪ੍ਰਾਈਜ਼ ਹੈਗਾ ਜੀ ਪੰਜ ਸੌ। ਪੰਜ ਸੌ ਦੇ ਵਿੱਚ ਆਰਾਮ ਨਾਲ ਸੇਲ ਹੁੰਦਾ, ਖੁਸ਼ ਹੋ ਕੇ ਭੈਣਾਂ ਲੈਂਦੀਆਂ ਨੇ, ਕਿਉਂਕਿ ਇਹਦਾ ਜਿਹੜਾ ਸਟੱਫ ਹੈਗਾ ਬਹੁਤ ਸੌਫਟ ਹੈ ਤੇ ਬਾਕੀ ਬੁਰ ਵਗੈਰਾ ਨਹੀਂ ਆਉਂਦਾ। ਬੁਰ ਦੀ ਬਹੁਤ ਪ੍ਰੋਬਲਮ ਹੁੰਦੀ ਹੈ, ਭੈਣਾਂ ਨੂੰ ਕਹਿੰਦੀਆਂ ਨੇ ਕਿ ਬੁਰ ਵਾਲਾ ਕੱਪੜਾ ਨਾ ਹੋਵੇ। ਇਹ ਸਟੱਫ ਤੇ ਬੁਰ ਵੀ ਨਹੀਂ ਆਉਂਦਾ ਤੇ ਇਹਦੀ ਰੇਂਜ ਵੀ ਠੀਕ ਹੈਗੀ, ਜ਼ਿਆਦਾ ਰੇਂਜ 'ਚ ਨਹੀਂ ਹੈਗੀ। ਇਹ ਪੰਜ ਸੌ ਦਾ ਸੂਟ ਹੈ। ਜੇ ਤੁਸੀਂ ਦੋ ਸੂਟ ਜਾਂ ਤਿੰਨ ਜਾਂ ਚਾਰ ਸੂਟ ਆਰਡਰ ਕਰਦੇ ਹੋ ਤਾਂ ਤੁਹਾਨੂੰ ਥੋੜ੍ਹਾ ਬਹੁਤਾ ਡਿਸਕਾਊਂਟ ਹੋਰ ਵੀ ਹੋਊਗਾ। ਤੇ ਜੇ ਤੁਹਾਨੂੰ ਕੋਈ ਸੂਟ ਇਹਦੇ ਵਿੱਚੋਂ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲਓ, WhatsApp ਤੇ ਸੈਂਡ ਕਰੋ, WhatsApp ਨਾਲ ਕੰਟੈਕਟ ਕਰੋ ਸਾਡੇ ਨਾਲ, ਤੁਹਾਨੂੰ ਉਹਦਾ ਪ੍ਰਾਈਸ ਦੱਸ ਦਾਂਗੇ। ਵੈਸੇ ਇਹਦਾ ਪ੍ਰਾਈਜ਼ ਹੈਗਾ ਜੀ ਪੰਜ ਸੌ। ਜੇ ਤੁਸੀਂ ਦੋ ਜਾਂ ਤਿੰਨ ਜਾਂ ਚਾਰ ਪੀਸ ਲੈਂਦੇ ਹੋ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਹੋ ਜਾਊਗਾ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਸੋਹਣੇ ਸੋਹਣੇ ਸੂਟ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।